Ratan Tata ਦੀ ਮਤਰੇਈ ਮਾਂ ਦਾ ਹੋਇਆ ਦੇਹਾਂਤ। 95 ਸਾਲ ਦੀ ਉਮਰ 'ਚ ਲਏ ਆਖਰੀ ਸਾਹ। ਆਪਣੇ ਪਿੱਛੇ ਛੱਡ ਗਏ 1 ਲੱਖ ਕਰੋੜ ਰੁਪਏ ਦਾ ਕਾਰੋਬਾਰ। ਮਸ਼ਹੂਰ ਕਾਰੋਬਾਰੀ ਅਤੇ ਲੈਕਮੇ ਕਾਸਮੈਟਿਕਸ ਦੀ ਸਹਿ ਸੰਸਥਾਪਕ ਸਿਮੋਨ ਟਾਟਾ ਹੁਣ ਸਾਡੇ ਵਿੱਚ ਨਹੀਂ ਰਹੀ। ਉਹਨਾਂ ਦਾ 95 ਸਾਲ ਦੀ ਉਮਰ ਦੇ ਵਿੱਚ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਵਿੱਚ ਦੇਹਾਂਤ ਹੋ ਗਿਆ। ਸਿਮੋਨ ਟਾਟਾ ਟਾਟਾ ਟਰਸਟ ਦੇ ਚੇਅਰਮੈਨ ਨੋਇਲ ਟਾਟਾ ਦੀ ਮਾਂ ਅਤੇ Ratan Tata ਦੀ ਮਤਰੇਈ ਮਾਂ ਹੈ। ਉਹ ਕੁਝ ਸਮੇਂ ਤੋਂ ਬਿਮਾਰ ਸੀ ਅਤੇ ਦੁਬਈ ਦੇ ਕਿੰਗਜ਼ ਹਸਪਤਾਲ ਵਿੱਚ ਵੀ ਇਲਾਜ ਅਧੀਨ ਸੀ। ਸਿਮੋਨ ਟਾਟਾ ਦੇ ਦੇਹਾਂਤ ਤੋਂ ਬਾਅਦ ਟਾਟਾ ਗਰੁੱਪ ਨੇ ਇੱਕ ਅਧਿਕਾਰਤ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਉਹਨਾਂ ਨੂੰ ਕੋਲਾਬਾ ਦੇ Cathedral of the Holy Name Church ਦੇ ਵਿੱਚ ਦਫਨਾਇਆ ਜਾਵੇਗਾ। ਗਰੁੱਪ ਨੇ ਉਹਨਾਂ ਦੀਆਂ ਪ੍ਰਾਪਤੀਆਂ ਨੂੰ ਯਾਦ ਕਰਦਿਆਂ ਕਿਹਾ ਕਿ ਉਹਨਾਂ ਨੇ ਨਾ ਸਿਰਫ ਲੈਕਮੇ ਨੂੰ ਦੇਸ਼ ਵਿੱਚ ਇੱਕ ਪ੍ਰਤੀਕ ਸੁੰਦਰਤਾ ਬ੍ਰਾਂਡ ਬਣਾਇਆ ਹੈ, ਬਲਕਿ ਵੈਸਟ ਸਾਈਡ ਲਾਂਚ ਕਰਕੇ ਸਾਡੀ ਪਰਚੂਨ ਖੇਤਰ ਨੂੰ ਵੀ ਨਵਾਂ ਰੂਪ ਦਿੱਤਾ ਹੈ। ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦਾ ਪੁੱਤਰ ਨੋਇਲ ਟਾਟਾ, ਨੂੰਹ ਅਤੇ ਉਹਨਾਂ ਦੇ ਬੱਚੇ ਨੈਵਿਲ, ਮਾਇਆ ਅਤੇ ਲੀਆ ਸ਼ਾਮਲ ਨੇ। ਜਨੇਵਾ ਯੂਨੀਵਰਸਿਟੀ ਤੋਂ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਭਾਰਤ ਵਾਪਸ ਆਈ ਸਾਈਮਨ ਟਾਟਾ ਨੂੰ ਸ਼ਾਇਦ ਇਹ ਨਹੀਂ ਪਤਾ ਸੀ ਕਿ ਉਹ ਬਾਅਦ ਦੇ ਵਿੱਚ ਭਾਰਤੀ ਵਪਾਰਕ ਇਤਿਹਾਸ ਦੇ ਵਿੱਚ ਇੱਕ ਪ੍ਰਮੁੱਖ ਸ਼ਖਸੀਅਤ ਬਣ ਜਾਵੇਗੀ, 1 ਟ੍ਰਿਲੀਅਨ ਰੁਪਏ ਦਾ ਵਪਾਰਕ ਸਾਮਰਾਜ ਬਣਾਏਗੀ। ਸਵਿਟਜ਼ਰਲੈਂਡ ਦੇ ਵਿੱਚ ਜਨਮੀ ਸਿਮੋਨ ਟਾਟਾ ਦਾ ਭਾਰਤ ਨਾਲ ਰਿਸ਼ਤਾ 1950 ਦੇ ਦਹਾਕੇ ਦੇ ਵਿੱਚ ਸ਼ੁਰੂ ਹੋਇਆ। ਜਦੋਂ ਉਹ ਪਹਿਲੀ ਵਾਰ ਇੱਥੇ ਆਈ, ਉਹ ਉਦਯੋਗਪਤੀ ਨੇਵਲ ਐਚ ਟਾਟਾ ਨੂੰ ਮਿਲੀ ਅਤੇ 1955 ਦੇ ਵਿੱਚ ਵਿਆਹ ਕੀਤਾ। ਉਸਨੇ ਬਾਅਦ ਦੇ ਵਿੱਚ ਮੁੰਬਈ ਨੂੰ ਆਪਣਾ ਘਰ ਬਣਾਇਆ। ਸਿਮੋਨ ਟਾਟਾ ਨਾ ਸਿਰਫ ਕਾਰੋਬਾਰ ਦੇ ਵਿੱਚ ਸਗੋਂ ਸਮਾਜ ਸੇਵਾ ਦੇ ਵਿੱਚ ਵੀ ਬਹੁਤ ਸਰਗਰਮ ਸੀ। ਉਸਨੇ Ratan Tata ਇੰਸਟੀਚਿਊਟ ਦੀ ਚੇਅਰਪਰਸਨ ਵਜੋਂ ਸੇਵਾ ਨਿਭਾਈ ਅਤੇ ਕਈ ਸਮਾਜਿਕ ਸੰਗਠਨਾਂ ਨਾਲ ਜੁੜੀ ਰਹੀ, ਜਿਸ ਵਿੱਚ Children of the World India ਸ਼ਾਮਲ ਹੈ। ਉਹ ਇੰਡੀਆ ਫਾਊਂਡੇਸ਼ਨ ਫਾਰ ਆਰਟਸ the trustee ਵੀ ਸੀ, ਜਿੱਥੇ ਉਸਨੇ ਕਲਾ ਅਤੇ ਸਿੱਖਿਆ ਖੇਤਰ ਵਿੱਚ ਮਹੱਤਵਪੂਰਨ ਯੋਗਦਾਨ ਪਾਇਆ। ਤੁਹਾਨੂੰ ਫੇਰ ਤੋਂ ਦੱਸ ਦਈਏ ਕਿ Ratan Tata ਦੀ ਮਤਰੇਈ ਮਾਂ ਸਿਮੋਨ ਦਾ ਜੋ ਹੈ ਦੇਹਾਂਤ ਹੋ ਚੁੱਕਿਆ ਹੈ। 95 ਸਾਲ ਦੀ ਉਮਰ ਦੇ ਵਿੱਚ ਮੁੰਬਈ ਦੇ ਹਸਪਤਾਲ ਵਿਖੇ ਉਹਨਾਂ ਨੇ ਆਖਰੀ ਸਾਹ ਲਏ ਨੇ। ਆਪਣੇ ਪਿੱਛੇ 1 ਲੱਖ ਕਰੋੜ ਰੁਪਏ ਦਾ ਕਾਰੋਬਾਰ ਛੱਡ ਗਈ ਹੈ।